ਕਈ ਕੋਟ ਪਰ ਦਰਬ ਪਰਾਇਆ ਧਨ ਕੀ ਹੈ, ਉਹਨੂੰ ਚੋਰੀ ਕਰਨਾ। ਮਿਥਿਆ ਹਸਤ ਪਰ ਦਰਬ ਕੋ ਹਿਰੇ, ਬਾਣੀ 'ਚ ਲਿਖਿਆ ਹੈ, ਉਹ ਝੂਠੇ ਹਨ ਹੱਥ ਜਿਹੜੇ ਕਿਸੇ ਦਾ ਧਨ ਖੋਹੰਦੇ ਨੇ। ਮਤਾ ਉਹਨਾਂ ਨੂੰ ਧੋ ਕੇ ਇਸ ਤਰ੍ਹਾਂ ਚਿੱਟੇ ਕਰ ਲਿਓ ਤੇ ਜਿਹਦੇ ਨਾਲ ਕੋਈ ਚੋਰੀ ਕੀਤੀ ਹੈ ਨਾ, ਤੇ ਪਾਤਸ਼ਾਹ ਕਿਤੇ ਕਹੇ ਤੁਸੀਂ ਕਹੋਗੇ ਮੇਰੇ ਹੱਥ ਸਾਫ਼ ਹੋ ਗਏ, ਸਾਫ਼ ਨਹੀਂ ਹੋਏ, ਬਾਣੀ ਨਹੀਂ ਮੰਨਦੀ। ਹੱਟ ਪਟਨ ਵਿੱਚ ਮੰਦਰ ਧਾਰ ਭੰਨੇ, ਕਰ ਚੋਰੀ ਘਰ ਆਵੇ, ਅੱਗੋਂ ਦੇਖੇ ਪਿੱਛੋਂ ਦੇਖੇ ਤੁਝ ਤੇ ਕਹਾਂ ਛਪਾਵੇ। ਕਿੱਥੇ ਲੁਕਾਉਂਗੇ, ਉਹ ਸਭ ਦੇਖ ਰਿਹਾ ਹੈ। ਰੇ ਨਰ ਤੈ ਕਿਆ ਪ੍ਰਾਨ ਸੁਣ ਕੀਨਾ, ਅੰਨ ਪਾਵਨੀ ਭਗਤ ਨਹੀਂ ਉਪਜੀ ਭੂਖੇ ਦਾਨ ਨਾ ਦੀਨਾ। ਕਾਮ ਨਾ ਵਿਸਰਿਓ ਕ੍ਰੋਧ ਨਾ ਵਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਤੋਂ ਮੁਕਤੇ ਨਹੀਂ ਛੂਟੀ, ਨਿਫਲ ਭਈ ਸਭ ਸ਼ੇਵਾ। ਬਾਟ ਪਾਰ ਘਰ ਮੂਛ ਪਰੌਨੋ, ਦੂਜਿਆਂ ਦੇ ਘਰ ਛੰਨਾ ਲਾਉਣਾ ਜਾ ਕੇ ਤੂੰ। ਬਾਟ ਪਾਰ ਘਰ ਮੂਛ ਬਰਾਨੋ, ਪੇਟ ਭਰੇ ਅਪਰਾਧੀ। ਜੇ ਪਰਲੋਕ ਜਾਏ ਅਪ ਕੀਰਤ ਸੋਈ ਅਵਿਦਿਆ ਸਾਧੀ। ਜਿਹਦੇ ਨਾਲ ਜਾ ਕੇ ਤੇਰਾ ਪਰਲੋਕ ਦੇ ਵਿੱਚ ਅਪਕੀਰਤੀ ਹੋਣੀ ਹੈ ਔਰ ਤੈਨੂੰ ਫਟਕਾਰਾਂ ਪੈਣੀ ਹੈ, ਤੂੰ ਕੰਮ ਹੀ ਉਹ ਕਰਦਾ ਰਿਹਾ ਸਾਰੀ ਉਮਰ। ਕਈ ਕੋਟ ਪਰ ਦਰਬ ਕੋ ਹਿਰੈ, ਬਹੁ ਪਰਪੰਚ ਕਰ ਪਰਤਨ ਲਿਆਵੈ। ਬੜੇ ਪ੍ਰਪੰਚ, ਬੜੇ ਫਰੇਬ, ਬੜੇ ਝੂਠ ਕਰਕੇ ਤੇ ਇਹ ਪਰਾਇਆ ਧਨ ਆਪਣੇ ਘਰ ਲਿਆਉਂਦਾ ਤੇ ਕਰਦਾ ਕੀ ਹੈ? ਬਾਣੀ ਕਹਿੰਦੀ ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਣ ਲਟਾਵੇ। ਮੁੜ ਕੇ ਬੱਚਿਆਂ ਨੂੰ ਖਿਲਾਉਂਦਾ ਤੇ ਉਹਨਾਂ ਦਾ ਵੀ ਜੀਵਨ ਖਰਾਬ ਕਰਦਾ ਹੈ ਨਾਲ, ਆਪੂ ਤਾਂ ਮਰਿਆ ਹੀ ਸੀ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਣ ਲਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਇਹ ਛਲ ਫਰੇਬ ਨਾ ਕਰ। ਅੰਤ ਨਵੇਰਾ ਤੇਰੇ ਜੀ ਪਰ ਲੀਜੈ, ਸਿਨ ਸਿਨ ਤਨ ਸੀਜੇ, ਜਰਾ ਜਨਾਵੇ ਤਬ ਤੇਰੀ ਓਕ ਕੋਈ। ਪਾਣੀਓ ਓਕ ਤੇਰੇ ਬੁੱਕ 'ਚ ਇੱਕ ਘੁੱਟ ਕਿਸੇ ਨੇ ਪਾਣੀ ਨਹੀਂ ਦੇਣੀ, ਜਿੰਨਾ ਮਰਜ਼ੀ ਤੂੰ ਇਹੋ ਜਿਹੇ ਕੰਮ ਕਰ ਲੈ। ਬੋਲੋ, ਇਹੋ ਜਿਹੇ ਇਹ ਸਾਰੇ ਪਾਤਸ਼ਾਹ ਇਸ ਦੇਖੋ ਸਾਨੂੰ ਸਮਝਾ ਰਹੇ ਨੇ ਕਿ ਇਹਨਾਂ ਕਰਮਾਂ ਤੋਂ ਆਪਾਂ ਬਚੀਏ। ਕੋਈ ਐਸਾ ਨਾ ਹੋਵੇ ਕਿ ਜਿਹਦੇ ਬਦਲੇ ਦੇ ਵਿੱਚ ਮੁੜ ਕੇ ਲੇਖਾ ਦੇਣਾ ਹੀ ਔਖਾ ਹੋ ਜਾਵੇ। ਠੀਕ ਹੈ ਨਾ ਜੀ? ਤੇ ਕੋਈ ਵੀ ਇਹੋ ਜਿਹਾ ਜਿਹੜਾ ਕਰਮ, ਉਹ ਮਾੜਾ ਕਰਮ ਨਾ ਕਰੋ। ਲੁੱਟਾਂ ਖੋਹਾਂ ਇਹਨਾਂ ਦਾ ਕੀ ਹੈ, ਹੈ ਨਾ ਜੀ? ਠੀਕ ਹੈ। ਇਹੋ ਜਿਹੇ ਆਪਣੀ ਕਮਾਈ ਕਰੋ, ਸਿਦਕ ਨਾਲ ਖਾਓ, ਲੋੜ ਦੇ ਤਲ ਤੇ ਜੀਓ, ਵਾਸ਼ਨਾ ਦੇ ਤਲ ਦੇ ਵਿੱਚ ਨਾ ਜਾਓ। ਜਦੋਂ ਬੰਦਾ ਵਾਸ਼ਨਾ ਦੇ ਤਲ ਤੇ ਜੀਣਾ ਸ਼ੁਰੂ ਹੁੰਦਾ ਹੈ, ਵਾਸ਼ਨਾ ਕਦੀ ਵੀ ਪੂਰੀ ਨਹੀਂ ਹੋ ਸਕਦੀ।
ਤ੍ਰਿਸ਼ਨਾ ਨਹੀਂ ਪੂਰੀ ਹੋ ਸਕਦੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਪੜ੍ਹ ਲਵੋ, ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ। ਕੋਟ ਜੋਰੇ ਲੱਖ ਹੋਰੇ, ਮਨ ਨਾ ਹੋਰੇ ਪਰੇ ਹੀ ਪਰੇ ਕੋ ਲੁੱਝੀ ਹੈ। ਇੱਕ ਕਰੋੜ ਹੈ, ਕਹਿੰਦਾ ਨਹੀਂ ਲੱਖਾਂ ਕਰੋੜ ਚਾਹੀਦੇ ਨੇ, ਫਿਰ ਉਸ ਤੋਂ ਅੱਗੇ ਅਰਬਾਂ ਨੂੰ ਤੁਰੇਗਾ। ਇਹ ਰੱਜ ਨਹੀਂ ਹੋ ਸਕਦਾ ਹੈ ਕਦੇ ਵੀ, ਠੀਕ ਹੈ ਨਾ ਜੀ। ਤੋ ਇਸ ਕਰਕੇ ਅੱਗੇ ਤੋਂ ਅੱਗੇ ਵਧੋਗੇ, ਇਹਦੇ ਵਿੱਚ ਹੀ ਡੁੱਬਦਿਆਂ ਸਾਰੀ ਜ਼ਿੰਦਗੀ ਲੰਘ ਜਾਵੇਗੀ। ਕਿਸੇ ਚੀਜ਼ ਦੀ ਵੀ ਤ੍ਰਿਸ਼ਨਾ ਮਾੜੀ ਹੈ, ਕੋਈ ਵੀ ਚੀਜ਼ ਦੀ ਹੈ। ਪਿੱਛੇ ਰਾਜੇ ਮਹਾਰਾਜੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਉਹਨਾਂ ਦੀਆਂ ਰਾਣੀਆਂ ਹੁੰਦੀਆਂ ਸੀ, ਬੋਲੋ। ਉਹਨੂੰ ਵੀ ਬਾਣੀ 'ਚ ਲਿਖਿਆ, ਸੁੰਦਰ ਨਾਰੀ ਅਨਕ ਪ੍ਰਕਾਰੀ, ਪਰ ਗ੍ਰਹਿ ਬਿਕਾਰੀ, ਬੁਰਾ ਭਲਾ ਨਾ ਛਿੱਜੀ। ਇਸ ਕਰਕੇ ਇਹ ਹੈ ਕਿ ਜਿਹੜੀ ਤ੍ਰਿਸ਼ਨਾ ਹੈ ਕਿਸੇ ਵੀ ਚੀਜ਼ ਦੀ ਹੈ ਨਾ, ਇਹ ਕਦੀ ਵੀ ਪੂਰੀ ਨਹੀਂ ਹੋ ਸਕਦੀ। ਬਸ ਇਹ ਤਾਂ ਇੱਕ ਚੀਜ਼ ਦੇ ਉੱਤੇ ਆਧਾਰ ਕਰ ਲਓ ਆਪਣਾ ਕਿ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ। ਜਿਤਨਾ ਚਿਰ ਨਾਮ ਆਧਾਰ ਨਹੀਂ ਬਣੇਗਾ, ਉਨਾ ਚਿਰ ਭੁੱਖ ਨਹੀਂ ਮਿਟ ਸਕਦੀ ਹੈ। ਨਹੀਂ, ਉਨਾ ਚਿਰ ਭੁੱਖ ਨਹੀਂ ਮਿਟ ਸਕਦੀ। ਤੋ ਇਸ ਕਰਕੇ ਪਾਤਸ਼ਾਹ ਕਿਰਪਾ ਕਰਨ ਸਾਰਿਆਂ। ਪਖੰਦੜੋ ਕੀ ਭੁੱਲ ਤੁਮਾ ਦਿਸ਼ਮ ਸੋਹਣਾ। ਤੁੰਮਾ ਦੇਖਿਆ ਨਾ, ਉਹ ਖਰਬੂਜੇ ਵਰਗਾ ਹੁੰਦਾ ਹੈ, ਪੀਲੇ ਜਿਹੇ ਰੰਗ ਦਾ, ਰਾਜਸਥਾਨ 'ਚ ਬਹੁਤ ਹੁੰਦੇ ਨੇ। ਉਹਨਾਂ ਤੋਂ ਦਵਾਈ ਵੀ ਜਿਹੜੀ ਉਹਨੂੰ ਕੌੜ ਤੁੰਬਾ ਕਈ ਦਵਾਈਆਂ ਵਿੱਚ ਵੀ ਵਰਤਿਆ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਦੇਖਣ ਦੀ ਭੁੱਲ ਹੈ ਕਿ ਉੱਤੋਂ ਬੜਾ ਸੋਹਣਾ ਲੱਗਦਾ ਹੈ, ਪਰ ਜਿਹੜੇ ਉਹਨੂੰ ਵਿੱਚੋਂ ਦੇਖੀਦਾ ਉਹ ਖਰਬੂਜੇ ਵਾਲਾ ਕੰਮ ਨਹੀਂ ਹੁੰਦਾ, ਕੌੜਾ ਬੜਾ ਹੁੰਦਾ ਹੈ। ਪਖੰਦ ਰੰਗ ਬਹੁਤ ਸੋਹਣਾ ਹੈ ਉਹਦਾ, ਠੀਕ ਹੈ ਨਾ ਜੀ। ਇਸੇ ਤਰ੍ਹਾਂ ਬਹੁਤ ਸਾਰਾ ਅੱਜ ਜਿਹੜਾ ਸਾਡਾ ਚਾਲ ਚੱਲਣ ਉੱਤੋਂ ਦੇਖਣ ਦੇ ਵਿੱਚ ਬਹੁਤ ਸੋਹਣਾ ਲੱਗਦਾ ਹੈ, ਪਰ ਅੰਦਰੋਂ ਅਸੀਂ ਕੌੜੇ ਹੀ ਹੁੰਦੇ ਹਾਂ ਸਾਰੇ। ਪਖੰਦੜੋ ਕੀ ਭੁੱਲ ਤੁਮਾ ਦਿਸ਼ਮ ਸੋਹਣਾ, ਅੱਡ ਨਾ ਲਹੰਦੜੋ ਮੁੱਲ, ਨਾਨਕ ਸਾਥ ਨਾ ਜੁੱਲੀ ਮਾਇਆ। ਪਾਤਸ਼ਾਹ ਕਹਿੰਦੇ ਕਰੋੜਾਂ ਰੁਪਈਆ ਵੀ ਕੋਲ ਹੈ, ਪਰ ਇਹਦਾ ਅੱਧੀ ਕੌਡੀ ਮੁੱਲ ਵੀ ਨਹੀਂ ਜਾਣ ਲੱਗਿਆ ਪੈਣਾ, ਇਹ 'ਚ ਕੁਛ ਨਾਲ ਹੀ ਨਹੀਂ ਹੈ, ਬੋਲੋ। ਇਸ ਕਰਕੇ ਜੋ ਕੁਛ ਸਾਡੇ ਨਾਲ ਤੁਲਣਾ ਹੈ, ਹੈ ਨਾ ਜੀ, ਇਹ ਨਾ ਹੋ ਜਾਵੇ ਕਿ ਕੌਡੀ ਬਦਲੇ ਰਤਨ ਤਿਆਗੇ। ਇੱਕ ਕੌਡੀ ਦੇ ਕੌਡੀਆਂ ਦੀ ਖਾਤਰ ਤੇ ਰਤਨ ਆਪਣੇ ਅਮੋਲਕ ਸਵਾਸ ਜਿਹੜੇ ਉਹ ਰੱਬ ਦੇ ਨਾਮ ਵੱਲੋਂ ਤਿਆਗ ਕਰ ਦਵੋ, ਇਹ ਨਾ ਕਰੋ ਰਾਜੇ, ਹੈ ਨਾ ਜੀ। ਜੋ ਛੱਡਣਾ ਉਹਨੂੰ ਨਾ ਬਹੁਤਾ ਉਹ ਕਰੋ, ਜੋ ਨਾਲ ਚੱਲਣਾ ਹੈ ਉਹਦੇ ਨਾਲ ਜੁੜੋ, ਉਹਦੇ ਨਾਲ ਜੁੜੋ। ਪਾਤਸ਼ਾਹ ਕਿਰਪਾ ਕਰਨ। ਹਾਂਜੀ।